ਜਾਂਦਾ। ਕਿਉਂ ਕਿਹਾ ਜਾਂਦਾ? ਇਹਦੇ ਕੁਝ ਕਾਰਨ ਹੋ ਸਕਦੇ ਆ, ਉਹ ਕਾਰਨ ਆਪਾਂ ਡਿਸਕਸ ਕਰ ਲੈਂਦੇ ਹਾਂ। ਵੱਡਾ ਕਾਰਨ ਇਹ ਹੈ ਕਿ ਬਸੰਤ ਦੇ ਵਿੱਚ ਕੁਦਰਤ ਹੈ ਜਿਹੜੀ ਬਨਸਪਤੀ ਹੈ, ਉਹ ਇਹਦੇ ਵਿੱਚ ਗਰੋਥ ਕਰਦੀ ਹੈ, ਉਹ ਖਿਲਰਦੀ ਹੈ, ਹਰਿਆਵਲੀ ਵੱਧਦੀ ਹੈ, ਫਲਾਵਰਿੰਗ ਵੱਧਦੀ ਹੈ। ਜਦੋਂ ਕੁਦਰਤ ਖਿਲਦੀ ਹੈ ਤਾਂ ਉਹਦੇ ਨਾਲ ਮਨੁੱਖਤਾ ਨੂੰ ਵੀ ਖੁਸ਼ੀ ਹੁੰਦੀ ਹੈ। ਇਸ ਕਰਕੇ ਬਸੰਤ ਹੈ ਜਿਹੜਾ ਇੱਕ ਖੁਸ਼ੀ ਦਾ ਦਿਨ, ਖੁਸ਼ੀ ਦਾ ਦਿਨ ਬਣ ਗਿਆ। ਜੇ ਕੋਈ ਹੈਪੀਨੈਸ ਜਾਂ ਜੋਏ ਕੋਈ ਡੇ ਹੈ ਤਾਂ ਉਹ ਬਸੰਤ ਰੁੱਤ ਹੈ। ਬਸੰਤ ਇੱਕ ਕਲਰ ਵੀ ਬਣ ਗਿਆ, ਕਲਰ ਵੀ ਹੁਣ ਯੈਲੋ ਕਲਰ ਨੂੰ ਬਸੰਤ ਰੁੱਤ ਨਾਲ ਕਿਉਂ ਜੋੜਿਆ ਗਿਆ, ਉਹ ਵੀ ਸ਼ਾਇਦ ਇਸੇ ਕਰਕੇ ਜੋੜਿਆ ਗਿਆ ਕਿਉਂਕਿ ਜਿਹੜੀ ਫਲਾਵਰਿੰਗ ਦੇ ਵਿੱਚ ਯੈਲੋ ਕਲਰ ਹੈ ਉਹ ਇੱਕ ਫੇਵਰੇਟ ਡੋਮੀਨੇਟ ਕਲਰ ਬਣ ਜਾਂਦਾ। ਹਿਊ ਮਨੁੱਖੀ ਹਿਊਮਨ ਆਈ ਨੂੰ ਵੀ ਕਲਰ ਜਿਹੜਾ ਫੇਵਰੇਟ ਮਨੁੱਖੀ ਹਿਊਮਨ ਆਈ ਦਾ ਉਹ ਵੀ ਯੈਲੋ ਕਲਰ ਉਹਨੂੰ ਮੰਨਿਆ ਗਿਆ। ਇਸ ਕਰਕੇ ਜਿਹੜਾ ਯੈਲੋ ਕਲਰ ਹੈ ਉਹਨੂੰ ਅਸੀਂ ਮਾਨਤਾ ਦਿੱਤੀ ਹੈ ਬਸੰਤ ਰੁੱਤ ਦੇ ਨਾਲ। ਯਾਨੀ ਕਿ ਮੈਂ ਇਹ ਕਹਿਣਾ ਚਾਹੁੰਦਾ ਵੀ ਬਸੰਤ ਇੱਕ ਜਿੱਥੇ ਇੱਕ ਵਧੀਆ ਸਪਰਿੰਗ ਸੀਜ਼ਨ ਹੈ, ਰੁੱਤ ਹੈ, ਉੱਥੇ ਇੱਕ ਜਿਹੜਾ ਬਸੰਤੀ ਕਲਰ ਬਣ ਗਿਆ ਯੈਲੋ ਕਲਰ, ਉਹਨੂੰ ਵੀ ਮਾਨਤਾ। ਉੱਥੇ ਬਸੰਤ ਜਿਹੜਾ ਖੁਸ਼ੀ ਦਾ ਦਿਨ ਬਣ ਗਿਆ, ਉਹਨੂੰ ਵੀ ਮਾਨਤਾ। ਇਸੇ ਢੰਗ ਦੇ ਨਾਲ ਸ਼ਾਇਦ ਬਸੰਤ ਦੇ ਵਿੱਚ ਮੈਰਿਜਿਸ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਇਹ ਰੁੱਤ ਦੇ ਵਿੱਚ ਖੁਸ਼ੀਆਂ ਜ਼ਿਆਦਾ ਨੇ। ਇਸੇ ਢੰਗ ਦੇ ਨਾਲ ਮੇਰੇ ਸਮਝਦਾ ਕਿ ਗੁਰੂ ਗੋਬਿੰਦ ਸਿੰਘ ਦੀ ਵਿਆਹ ਵੀ ਬਸੰਤ ਵਾਲੇ ਦਿਨ ਹੀ ਹੋਇਆ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਅਨੰਦਪੁਰ ਸਾਹਿਬ ਬਹੁਤ ਵੱਡਾ ਮੇਲਾ ਅੱਜ ਦੇ ਦਿਨ ਭਰਦਾ, ਬਸੰਤ ਵਾਲੇ ਦਿਨ ਭਰਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੀ ਮੈਰਿਜ ਹੈ ਜਿਹੜੀ ਉਹ ਲਾਹੌਰ ਹੋਈ ਸੀ ਮਾਤਾ ਸੁੰਦਰੀ ਜੀ ਦੇ, ਪਰ ਲਾਹੌਰ ਬਰਾਤ ਨਹੀਂ ਗਈ ਕਿਉਂਕਿ ਲਾਹੌਰ ਨੂੰ ਪਾਪੀ ਸ਼ਹਿਰ ਉਸ ਵਕਤ ਐਲਾਨਿਆ ਗਿਆ ਸੀ ਕਿ ਗੁਰੂ ਅਰਜਨ ਦੇਵ ਜੀ ਸ਼ਹੀਦੀ ਲਾਹੌਰ ਨੇ ਕਰੀ ਸੀ। ਤਾਂ ਫਿਰ ਲਾਹੌਰ ਨੂੰ ਇੱਥੇ ਇੱਕ ਪਿੰਡ ਨੂੰ ਐਲਾਨ ਕੀਤਾ ਗਿਆ ਗੁਰੂ ਸਾਹਿਬ ਨੇ। ਉਹ ਪਰਿਵਾਰ ਫਿਰ ਇੱਥੇ ਆ ਕੇ ਅਨੰਦਪੁਰ ਸਾਹਿਬ ਦੇ ਨੇੜੇ ਆ ਕੇ ਗੁਰੂ ਕਾ ਲਾਹੌਰ ਵਸਿਆ ਅਤੇ ਉੱਥੇ ਹੀ ਫਿਰ ਉਹ ਮੈਰਿਜ ਹੋਈ, ਉਹਨੂੰ ਗੁਰੂ ਕਾ ਲਾਹੌਰ ਦੇ ਨਾਂ ਦੇ ਉੱਤੇ ਅੱਜ ਕੀਤਾ ਗਿਆ। ਜਾਣੀ ਕਿ ਜਿੱਥੇ ਇੱਕ ਖੁਸ਼ੀ ਦਾ ਦਿਨ ਬਣ ਗਿਆ, ਮੈਂ ਇਹ ਕਹਿਣਾ ਚਾਹੁੰਦਾ ਖੁਸ਼ੀ ਦਾ ਦਿਨ, ਉੱਥੇ ਨਾਲ ਹੀ ਬਸੰਤ ਵਾਲੇ ਦਿਨ ਤੀਰਥ ਸਥਾਨਾਂ ਦੇ ਉੱਤੇ ਚਾਹੇ ਮੰਦਰ ਨੇ ਜਾਂ ਗੁਰਦੁਆਰਾ ਨੇ, ਉੱਥੇ ਇਸ਼ਨਾਨ ਲੋਕ ਕਰਦੇ ਆ, ਕੋਈ ਜਗ੍ਹਾ ਜਗ੍ਹਾ 'ਤੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ। ਵੀ ਜਾਣੀ ਕਿ ਇਸ ਦਿਨ ਨੂੰ ਇੱਕ ਮਹਾਨ ਦਿਨ, ਇੱਕ ਮਹਾਨ ਰੁੱਤ ਦੇ ਨਾਲ ਇੱਦਾਂ ਕਰਕੇ ਜੋੜਿਆ ਗਿਆ। ਵਾਕਈ ਜੇ ਸਭ ਤੋਂ ਟੋਪ ਪ੍ਰਿਓਰਟੀ ਜੇ ਆਪਾਂ ਇਹਨੂੰ ਸਿਰੇ 'ਤੇ ਇਸ ਗੱਲ ਨੂੰ ਲਾਈਏ ਤਾਂ ਉਹ ਗੁਰੂ ਸਾਹਿਬ ਨੇ ਸਾਨੂੰ ਬੜਾ ਜਗਾਇਆ ਇਸ ਗੱਲ ਬਸੰਤ ਦੇ ਉੱਤੇ। ਕਿਸ ਤਰੀਕੇ ਨਾਲ ਜਗਾਇਆ? ਜੇ ਰਾਗਾਂ 'ਚ ਰਾਗ ਉਹਨਾਂ ਨੇ ਬਸੰਤ ਰਾਗ ਨੂੰ ਚੁਣਿਆ ਵੀ ਬਸੰਤ ਰਾਗ ਹੀ ਦੇ ਵਿੱਚ ਜੇ ਕੋਈ ਸ਼ਬਦ ਗਾਇਨ ਕੀਤਾ ਜਾਵੇ ਤਾਂ ਮਨੁੱਖ ਜਿਹੜਾ ਪਰਮਾਤਮਾ ਦੇ ਨੇੜੇ ਛੇਤੀ ਹੋ ਸਕਦਾ, ਜਲਦੀ ਹੋ ਸਕਦਾ। ਜਿਵੇਂ ਅੰਮ੍ਰਿਤ ਵੇਲਾ ਆਪਾਂ ਗੱਲ ਕਰਦੇ ਹਾਂ, ਉਹਦੀ ਸੰਭਾਲ ਇੱਕ ਨੇ ਬਸੰਤ ਰਾਗ ਨੂੰ ਉਹਨਾਂ ਨੇ ਬਹੁਤ ਵੱਡੀ ਮਾਨਤਾ ਦਿੱਤੀ। ਇਸੇ ਢੰਗ ਦੇ ਨਾਲ ਮੈਂ ਸਮਝਦਾ ਕਿ ਮਨੁੱਖ ਨੂੰ ਉਹਨਾਂ ਨੇ ਜਾਗਰੂਕ ਕਿਸ ਤਰੀਕੇ ਨਾਲ ਕੀਤਾ? ਉਹਨਾਂ ਨੇ ਕਿਹਾ ਕਿ ਜੇ ਤੂੰ ਖੁਸ਼ ਸਦੀਵੀ ਖੁਸ਼ੀ ਲੈਣੀ ਹੈ, ਖੁਸ਼ੀ ਤੂੰ ਬਸੰਤ ਨੂੰ ਮੰਨਦਾ, ਤੂੰ ਖੁਸ਼, ਕੋਈ ਕਾਈਟ ਫਲਾਈਂਗ ਨਾਲ ਖੁਸ਼ੀ ਹੁੰਦਾ, ਕੋਈ ਵਿਆਹ 'ਚ ਖੁਸ਼ੀ ਹੁੰਦਾ, ਕੋਈ ਯੈਲੋ ਫੂਡ ਖਾ ਕੇ ਖੁਸ਼ ਹੁੰਦਾ, ਕੋਈ ਯੈਲੋ ਕਲਰ ਦੇਖ ਕੇ ਖੁਸ਼ ਹੁੰਦਾ, ਸੂਟ ਪਾ ਕੇ ਖੁਸ਼ ਹੁੰਦਾ, ਵੀ ਇਹ ਖੁਸ਼ੀਆਂ ਹੇਠਲੇ ਲੈਵਲ ਦੀਆਂ ਨੇ, ਨਿਚਲੇ ਪੱਧਰ ਦੀਆਂ ਨੇ। ਜੇ ਤੂੰ ਸਦੀਵੀ ਖੁਸ਼ੀ ਲੈਣੀ ਆ ਤਾਂ ਪਰਮਾਤਮਾ ਦੇ ਨਾਮ ਨਾਲ ਜੁੜ, ਉਹ ਜਿਹੜੀ ਖੁਸ਼ੀ ਹੈ ਤੈਨੂੰ ਉਹ ਸਦੀਵੀ ਖੁਸ਼ੀ ਰਹੂਗੀ। ਜੇ ਪਰਮਾਤਮਾ ਤੋਂ ਦੂਰ ਜਾਏਗਾ ਤਾਂ ਚਿੰਤਾ ਵਿੱਚ ਫਸੇਗਾ, ਐਂ ਰਹੇਗਾ ਜਿਵੇਂ ਮੁਰਝਾਇਆ ਹੋਇਆ ਕੋਈ ਦਰਖਤ ਹੁੰਦਾ, ਸੁੱਕਿਆ ਹੋਇਆ ਕੋਈ ਜਲਿਆ ਹੋਇਆ ਜਲੀ ਹੋਈ ਚੀਜ਼ ਹੁੰਦੀ ਹੈ। ਉਹਨਾਂ ਨੇ ਇਸ ਵਿਆਖਿਆ ਨੂੰ ਇਸ ਢੰਗ ਨਾਲ ਸਾਨੂੰ ਸਾਰਿਆਂ ਨੂੰ ਸਮਝਾਇਆ। ਉਹ ਸਮਝਾਉਂਦੇ ਨੇ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ। ਕੰਤ ਇੱਥੇ ਪਰਮਾਤਮਾ ਨੂੰ ਕਿਹਾ ਗਿਆ, ਕਹਿ ਲਓ ਵੀ ਜਿਨ੍ਹਾਂ ਦੇ ਨੇੜੇ ਪਰਮਾਤਮਾ ਹੈ, ਜਿਨ੍ਹਾਂ ਦੇ ਕੋਲ ਪਰਮਾਤਮਾ ਹੈ, ਜਿਨ ਘਰ ਵਸਿਆ ਕੰਤ, ਜਿਨ੍ਹਾਂ ਦੇ ਨੇੜੇ ਪਰਮਾਤਮਾ ਹੈ, ਉਹਨਾਂ ਦੇ ਕੋਲੇ ਖੁਸ਼ੀ ਹੈ, ਉਹਨਾਂ ਕੋਲ ਬਸੰਤ ਹੈ। ਆਪਾਂ ਕਹਿੰਦੇ ਹਾਂ ਬਸੰਤ ਇਸ ਚੀਜ਼ ਨਾਲ ਨਹੀਂ, ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਛੋਟੇ ਲੈਵਲ ਦੀ ਬਸੰਤ ਹੈ ਜਿਹੜੀ ਤੁਸੀਂ ਮਨਾਉਂਦੇ ਹੋ। ਅਸਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਕੋਲ ਪਰਮਾਤਮਾ ਹੈ, ਤੁਹਾਡੇ ਹਿਰਦੇ ਵਿੱਚ ਹੈ, ਤੁਹਾਡੇ ਮਨ ਦੇ ਵਿੱਚ ਵਸ ਗਿਆ। ਜੇ ਵਸ ਗਿਆ ਤਾਂ ਤੁਸੀਂ ਬਸੰਤੀ ਹੋ। ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ। ਨਾਲ ਸਮਝਾਤਾ ਜਿਨ੍ਹਾਂ ਦੇ ਕੰਤ ਜਾਂ ਪਰਮਾਤਮਾ ਤੋਂ ਦੂਰ ਹੋ ਗਏ, ਜਿਹੜੇ ਲੋਕ ਪਰਮਾਤਮਾ ਤੋਂ ਦੂਰ ਚਲੇ ਗਏ, ਪਰਮਾਤਮਾ ਵਿਸਾਰਤਾ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰਨ ਜਲੰਤ। ਉਹ ਕਹਿੰਦੇ ਐਂ ਨੇ ਲੋਕ, ਉਹ ਐਂ ਫਿਰਦੇ ਨੇ ਜਿਵੇਂ ਜਲੇ ਹੋਏ, ਮੁਰਝਾਏ ਹੋਏ ਲੋਕ ਹੁੰਦੇ ਆ। ਆਪਾਂ ਸਾਰੇ ਉਹਨਾਂ ਦੇ ਵਿੱਚ ਆਈ ਜਾਂਦੇ ਹਾਂ, ਤਾਂ ਹੀ ਚਿੰਤਾ ਦੇ ਵਿੱਚ, ਦੁਖੀਆਂ ਦੇ ਵਿੱਚ, ਜਲੇ ਹੋਇਆਂ ਦੇ ਵਿੱਚ ਆਪਾਂ ਉਲਝ ਜਾਂਦੇ ਹਾਂ। ਉਹਨਾਂ ਕਹਿੰਦੇ ਜੇ ਤੂੰ ਬਸੰਤ ਦੇ ਵਿੱਚ ਨਾ ਸਦੀਵੀ ਆਨੰਦ ਲੈਣਾ ਤਾਂ ਆਪਣੇ ਕੰਤ ਨੂੰ, ਆਪਣੇ ਪਰਮਾਤਮਾ ਨੂੰ ਆਪਣੇ ਨੇੜੇ ਹੋ ਕੇ ਆਪਣੇ ਅੰਦਰ ਵਸਾ ਕੇ ਰੱਖ। ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰਨ ਜਲੰਤ। ਬਹੁਤ ਬਹੁਤ ਵਧਾਈ ਸਾਨੂੰ ਸਾਰਿਆਂ ਨੂੰ ਬਸੰਤ ਦੀ, ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਬੇਨਤੀ ਕਰਦਾ ਕਿ ਬਹੁਤ ਹੀ ਸਤਿਕਾਰਯੋਗ ਹਰਵਿੰਦਰ ਸਿੰਘ ਤਾਂ ਸਰ ਮੇਰੇ ਕੋਲ ਪਹੁੰਚੇ ਨਹੀਂ ਹੈਗੇ। ਮੈਂ ਸਰਦਾਰ ਸੁਰੇਸ਼ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਮੰਥਲੀ ਰਿਪੋਰਟ ਪੜ੍ਹਨ, ਉਸ ਤੋਂ ਬਾਅਦ ਆਪਾਂ ਬਰਥਡੇ ਗਿਫਟ ਦੇ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।